ਜਾਗੋ ਚੱਕ ਨੀ ਮਾਮੀਏ ਛੱਡ ਨਖਰਾ, ਜਾਗੋ ਚੱਕ ਨੀ ਮਾਮੀਏ ਛੱਡ ਨਖਰਾ, ਦੱਸ ਤੇਰਾ ਮੇਰਾ ਮੇਰਾ ਤੇਰਾ ਕੀ ਝਗੜਾ, ਦੱਸ ਤੇਰਾ ਮੇਰਾ ਮੇਰਾ ਤੇਰਾ ਕੀ ਝਗੜਾ, ਦੱਸ ਤੇਰਾ ਮੇਰਾ ਮੇਰਾ ਤੇਰਾ ਕੀ ਝਗੜਾ। ਲੰਬੜਾਂ ਦੇ ਦਰਵਾਜ਼ੇ ਵੱਜਣ ਲੱਗੇ ਗਾਜੇ ਵਾਜੇ, ਲੰਬੜਾਂ ਦੇ ਦਰਵਾਜ਼ੇ ਵੱਜਣ ਲੱਗੇ ਗਾਜੇ ਵਾਜੇ, ਵੇ ਮੈਂ ਜਾਗੋ ਲੈ ਕੇ ਆਈ ਆਂ ਜਾਗ ਲੰਬੜਾ, ਵੇ ਮੈਂ ਜਾਗੋ ਲੈ ਕੇ ਆਈ ਆਂ ਜਾਗ ਲੰਬੜਾ, ਵੇ ਮੈਂ ਜਾਗੋ ਲੈ ਕੇ ਆਈ ਆਂ ਜਾਗ ਲੰਬੜਾ, ਵੇ ਮੈਂ ਜਾਗੋ ਲੈ ਕੇ ਆਈ ਆਂ। ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਨ ਰੱਖ ਲੈ, ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਨ ਰੱਖ ਲੈ, ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਨ ਰੱਖ ਲੈ। ਜਾਗੋ ਲੈ ਕੇ ਆ ਗਈ ਚਾਚੀਏ, ਆ ਗਈ ਤੇਰੇ ਵੇਰੇ, ਮੋਰਨੀ ਬਣ ਕੇ ਨੀ, ਪਾਊਂ ਗਿੱਧੇ ਵਿੱਚ ਫੇਰੇ ਮੋਰਨੀ ਬਣ ਕੇ ਨੀ, ਪਾਊਂ ਗਿੱਧੇ ਵਿੱਚ ਫੇਰੇ ਮੋਰਨੀ ਬਣ ਕੇ ਨੀ, ਪਾਊਂ ਗਿੱਧੇ ਵਿੱਚ ਫੇਰੇ ਮੋਰਨੀ ਬਣ ਕੇ ਨੀ। ਅੱਜ ਤੱਕ ਕੁੜੀਏ ਹਰਾਇਆ ਹੋਊ ਹੋਰ ਨੂੰ, ਅੱਜ ਤੱਕ ਕੁੜੀਏ ਹਰਾਇਆ ਹੋਊ ਹੋਰ ਨੂੰ, ਨੱਚ ਕੇ ਦਿਖਾ ਅੱਜ ਦੇਖਾਂ ਤੇਰੇ ਜ਼ੋਰ ਨੂੰ, ਨੱਚ ਕੇ ਦਿਖਾ ਅੱਜ ਦੇਖਾਂ ਤੇਰੇ ਜ਼ੋਰ ਨੂੰ, ਨੱਚ ਕੇ ਦਿਖਾ ਅੱਜ ਦੇਖਾਂ ਤੇਰੇ ਜ਼ੋਰ ਨੂੰ। ਮੈਂ ਤਾਂ ਬੋਲੀ ਖਿੱਚ ਕੇ ਪਾਈ, ਮੈਂ ਤਾਂ ਬੋਲੀ ਖਿੱਚ ਕੇ ਪਾਈ, ਸਾਰੇ ਪਿੰਡ ਵਿੱਚ ਮੱਚ ਗਈ ਦੁਹਾਈ, ਨੱਚ ਨੱਚ ਦਿੱਤੀ ਧਰਤ ਹਿਲਾ ਕਰਤਾਰਿਆ, ਸਾਨੂੰ ਤੇਰੇ ਵਿਆਹ ਦਾ ਬੜਾ ਚਾਅ ਕਰਤਾਰਿਆ, ਸਾਨੂੰ ਤੇਰੇ ਵਿਆਹ ਦਾ ਚਾਅ ਕਰਤਾਰਿਆ, ਸਾਨੂੰ ਤੇਰੇ ਵਿਆਹ ਦਾ ਚਾਅ ਕਰਤਾਰਿਆ। ਮਾਮੀ ਨਖਰੋ ਸਾਡੇ ਆਈ, ਹੱਥ ਲੈ ਆਈ ਕੇਲੇ ਨੀ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਡੇ ਨੀ ਪਿੰਡ ਦੇ ਮੁੰਡਿਆਂ, ਗੁੱਲੀ ਡੰਡਾ ਖੇਡੇ ਨੀ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਡੇ ਨੀ ਪਿੰਡ ਦੇ ਮੁੰਡਿਆਂ ਨਾਲ। ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਜੇ ਮਾਮੀ ਤੂੰ ਨੱਚਣਾ ਜਾਣਦੀ, ਜੇ ਮਾਮੀ ਤੂੰ ਨੱਚਣਾ ਜਾਣਦੀ, ਦੇ ਦੇ ਗਿੱਧੇ ਵਿੱਚ ਗੇੜਾ ਨੀ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਨੀ ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਤੇਰੇ ਵਰਗਾ ਕਿਹੜਾ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਥੜਿਆਂ ਬਾਝ ਨਾ ਪਿੱਪਲ ਸੌਂਦੇ, ਥੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਬਾਝ ਕਲਾਈਆਂ ਬਈ ਸੱਗੀ ਫੁੱਲ ਸਿਰਾਂ 'ਤੇ ਸੌਂਦੇ, ਸੱਗੀ ਫੁੱਲ ਸਿਰਾਂ 'ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ।
ਮੇਲਣ ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ। ਮੇਲਣ ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ। ਮੇਲਣ ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ। ਚਾਚੀ ਦੇ ਵਿਹੜੇ ਖਾੜਾ ਲਾਇਆ, ਨਾਨਕਿਆਂ ਨੇ ਭੜਥੂ ਪਾਇਆ। ਚਾਚੀ ਦੇ ਵਿਹੜੇ ਖਾੜਾ ਲਾਇਆ, ਨਾਨਕਿਆਂ ਨੇ ਭੜਥੂ ਪਾਇਆ। ਤਾਂ ਹੀ ਵੰਗਾਂ ਛਣਕਦੀਆਂ, ਬਣ ਕੇ ਪਟੋਲਾ ਨੱਚਣ ਮਾਮੀਆਂ ਟੱਲੀ ਵਾਂਗੂ ਟਣਕਦੀਆਂ। ਬਣ ਕੇ ਪਟੋਲਾ ਨੱਚਣ ਮਾਮੀਆਂ ਟੱਲੀ ਵਾਂਗੂ ਟਣਕਦੀਆਂ। ਬਣ ਕੇ ਪਟੋਲਾ ਨੱਚਣ ਮਾਮੀਆਂ ਟੱਲੀ ਵਾਂਗੂ ਟਣਕਦੀਆਂ। ਮਾਮੀ ਕੁੜੀ ਦੀ ਇੱਕ ਅੱਖ ਟੀਰੀ, ਮਾਮੀ ਕੁੜੀ ਦੀ ਇੱਕ ਅੱਖ ਟੀਰੀ, ਚੱਕ ਲੋ ਬੇ ਮੁੰਡਿਓ ਲਾਲ ਪੰਬੀਰੀ, ਚੱਕ ਲੋ ਬੇ ਮੁੰਡਿਓ ਲਾਲ ਪੰਬੀਰੀ, ਚੱਕ ਲੋ ਬੇ ਮੁੰਡਿਓ ਲਾਲ ਪੰਬੀਰੀ। ਤੀਲਾ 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 ਬੋਲੀ ਮੋੜਨ ਦਾ, ਕਰ ਲੈ ਮੇਲਣੇ ਹੀਲਾ ਬੋਲੀ ਮੋੜਨ ਦਾ। ਕਰ ਲੈ ਮੇਲਣੇ ਹੀਲਾ ਬੋਲੀ ਮੋੜਨ ਦਾ, ਕਰ ਲੈ ਮੇਲਣੇ ਹੀਲਾ ਬੋਲੀ ਮੋੜਨ ਦਾ। ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਨਾਦਕਿਆਂ ਦਾ ਬੇੜਾ ਪੱਟ ਦਈਏ ਅੱਡੀ ਮਾਰ ਕੇ। ਦਾਦਕਿਆਂ ਦਾ ਬੇੜਾ ਪੱਟ ਦਈਏ ਅੱਡੀ ਮਾਰ ਕੇ, ਦਾਦਕਿਆਂ ਦਾ ਬੇੜਾ ਪੱਟ ਦਈਏ ਅੱਡੀ ਮਾਰ ਕੇ। ਤਿੱਖਾ ਨੱਕ ਬਲੌਰੀ ਕੋਕਾ, ਤਿੱਖਾ ਨੱਕ ਬਲੌਰੀ ਕੋਕਾ, ਝੁਮਕੇ ਲੈਣ ਹੁਲਾਰੇ ਨੱਚਦੀ ਮੇਲਣ ਦੇ, ਪੈਂਦੇ ਨੇ ਲਿਸ਼ਕਾਰੇ ਨੱਚਦੀ ਮੇਲਣ ਦੇ, ਪੈਂਦੇ ਨੇ ਲਿਸ਼ਕਾਰੇ ਨੱਚਦੀ ਮੇਲਣ ਦੇ, ਪੈਂਦੇ ਨੇ ਲਿਸ਼ਕਾਰੇ ਨੱਚਦੀ ਮੇਲਣ ਦੇ। ਆਜਾ ਨੱਚ ਲੈ ਭੰਬੂਕੇ ਵਾਂਗੂ ਮੱਚ ਲੈ, ਨੱਚਣੇ ਨੂੰ ਤਰਸੇਂਗੀ। ਆਜਾ ਨੱਚ ਲੈ ਭੰਬੂਕੇ ਵਾਂਗੂ ਮੱਚ ਲੈ, ਨੱਚਣੇ ਨੂੰ ਤਰਸੇਂਗੀ। ਆਜਾ ਨੱਚ ਲੈ ਭੰਬੂਕੇ ਵਾਂਗੂ ਮੱਚ ਲੈ, ਨੱਚਣੇ ਨੂੰ ਤਰਸੇਂਗੀ। ਬੋਲੇ ਬੱਕਰਾ ਬਾਰ ਵਿੱਚ ਤੇਰੇ, ਮੇਲਣਾਂ ਨੇ ਪਾਈਆਂ ਲੁੱਡੀਆਂ। ਬੋਲੇ ਬੱਕਰਾ ਬਾਰ ਵਿੱਚ ਤੇਰੇ, ਮੇਲਣਾਂ ਨੇ ਪਾਈਆਂ ਲੁੱਡੀਆਂ। ਬੋਲੇ ਬੱਕਰਾ ਬਾਰ ਵਿੱਚ ਤੇਰੇ, ਮੇਲਣਾਂ ਨੇ ਪਾਈਆਂ ਲੁੱਡੀਆਂ। ਮਾਮੀ ਨੱਚਦੀ ਭੰਬੂਕੇ ਵਾਂਗੂ ਮੱਚਦੀ, ਗਿੱਧੇ 'ਚ ਭੁਚਾਲ ਆ ਗਿਆ। ਮਾਮੀ ਨੱਚਦੀ ਭੰਬੂਕੇ ਵਾਂਗੂ ਮੱਚਦੀ, ਗਿੱਧੇ 'ਚ ਭੁਚਾਲ ਆ ਗਿਆ। ਮਾਮੀ ਨੱਚਦੀ ਭੰਬੂਕੇ ਵਾਂਗੂ ਮੱਚਦੀ, ਗਿੱਧੇ 'ਚ ਭੁਚਾਲ ਆ ਗਿਆ। ਨਾਨਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ। ਨਾਨਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ। ਦਾਦਕਿਆਂ ਦੇ ਵਿਹੜੇ ਵਿੱਚ ਟਾਹਲੀਆਂ ਵੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਵੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਵੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਵੇ। ਤੂੰ ਨੱਚ ਤੂੰ ਨੱਚ ਮੁੰਡੇ ਦੀ ਮਾਮੀ, ਲਾਗੀਆਂ ਨੂੰ ਲਾਗ ਕਰਾ ਦੇ। ਤੂੰ ਨੱਚ ਤੂੰ ਨੱਚ ਮੁੰਡੇ ਦੀ ਮਾਮੀ, ਲਾਗੀਆਂ ਨੂੰ ਲਾਗ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਘੱਗਰੇ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਘੱਗਰੇ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਘੱਗਰੇ ਦੀ ਵੇਲ ਕਰਾ ਦੇ। ਘੱਗਰਾ ਮੇਰਾ ਬੜਾ ਕੀਮਤੀ, ਇਹਨੂੰ ਰੱਖੂੰ ਸੰਭਾਲ ਕੇ। ਘੱਗਰਾ ਮੇਰਾ ਬੜਾ ਕੀਮਤੀ, ਇਹਨੂੰ ਰੱਖੂੰ ਸੰਭਾਲ ਕੇ। ਲਾਗੀਆਂ ਦੇ ਮੈਂ ਲਾਗ ਦੇਊਂਗੀ ਮਾਮੇ ਉੱਤੋਂ ਵਾਰ ਕੇ। ਲਾਗੀਆਂ ਨੂੰ ਮੈਂ ਲਾਗ ਦੇਊਂਗੀ ਮਾਮੇ ਉੱਤੋਂ ਵਾਰ ਕੇ। ਲਾਗੀਆਂ ਨੂੰ ਮੈਂ ਲਾਗ ਦੇਊਂਗੀ ਮਾਮੇ ਉੱਤੋਂ ਵਾਰ ਕੇ।